ਰਾਵੀ ਦਰਿਆ ਤੇ ਸੱਕੇ ਨਾਲੇ ਦਾ ਪਾਣੀ ਕਹਿਰ ਬਣ ਲੋਕਾਂ ਦੇ ਲਈ ਮੁਸੀਬਤ ਬਣ ਕੇ ਆਇਆ। ਦੱਸ ਦਈਏ ਕਿ ਹਜ਼ਾਰਾਂ ਏਕੜ ਖੇਤੀਬਾੜੀ ਜਿਹੜੀ ਹੈ ਤਬਾਹ ਹੋਈ ਹੈ, ਫਸਲ ਡੁੱਬ ਚੁੱਕੀ ਹੈ, ਤਾਂ ਫਲਦਾਰ ਬਾਗਾਂ ਤੇ ਮੁਰਗੀ ਪਾਲਣਾ ਤੇ ਵੀ ਵੱਡਾ ਅਸਰ ਪਿਆ। ਤਾਂ ਅੰਮ੍ਰਿਤਸਰ ਦੇ ਸਰਹੱਦੀ ਪਿੰਡ ਮੰਝ ਦੇ ਵਿੱਚ ਰਾਵੀ ਦਰਿਆ ਤੇ ਸੱਕੀ ਨਾਲੇ ਨੇ ਭਾਰੀ ਕਹਿਰ ਬਰਪਾਇਆ। ਤੁਸੀਂ ਬੰਦ ਤੋਂ ਪਾਰਲੇ ਖੇਤਰਾਂ ਦੇ ਵਿੱਚ ਹਜ਼ਾਰਾਂ ਏਕੜ ਫਸਲ ਤੇ ਬਾਗਾਂ ਨੂੰ ਪਾਣੀ ਨੇ ਆਪਣੀ ਚਪੇਟ 'ਚ ਲੈ ਲਿਆ। ਪਿੰਡ ਵਾਸੀਆਂ ਨੇ ਦੁਖੀ ਮਨ ਦੇ ਨਾਲ ਕਿਹਾ ਕਿ ਇਸ ਆਫਤ ਨੇ ਤਾਂ ਉਹਨਾਂ ਦੀ ਸਾਲਾਂ ਦੀ ਮਿਹਨਤ ਮਿੱਟੀ 'ਚ ਮਿਲਾ ਦਿੱਤੀ ਹੈ। ਝੋਨਾ, ਪੱਠੇ, ਹਰਾ ਚਾਰਾ ਤੇ ਫਲਦਾਰ ਬਾਗ ਸਭ ਕੁਝ ਤਬਾਹ ਹੋ ਚੁੱਕੇ ਨੇ। ਲੱਗੇ ਸੰਤਰਾ, ਨਾਖ, ਅਮਰੂਦ ਵਰਗੀਆਂ ਫਸਲਾਂ ਖਤਮ ਹੋ ਗਈਆਂ ਨੇ। ਕਿਸਾਨਾਂ ਨੇ ਰੋਸ ਦੇ ਵਿੱਚ ਕਿਹਾ ਕਿ ਮੇਰੇ ਖੇਤਾਂ ਦੇ ਵਿੱਚ ਲੱਗੀਆਂ ਸਾਰੀਆਂ ਫਸਲਾਂ ਖਤਮ ਹੋ ਗਈਆਂ ਤੇ ਹੁਣ ਪਰਿਵਾਰ ਦੇ ਗੁਜ਼ਾਰੇ ਲਈ ਵੀ ਸੋਚਣਾ ਪੈ ਰਿਹਾ। ਫਸਲ ਤੋਂ ਇਲਾਵਾ ਪਸ਼ੂ ਪੰਛੀਆਂ ਦਾ ਵੀ ਕਾਫੀ ਨੁਕਸਾਨ ਹੋਇਆ। ਇੱਕ ਹੋਰ ਕਿਸਾਨ ਨੇ ਰੋਂਦਿਆਂ ਕਿਹਾ ਕਿ ਮੇਰੀਆਂ ਤਿੰਨ ਹਜ਼ਾਰ ਮੁਰਗੀਆਂ ਪਾਣੀ 'ਚ ਰੁੜ ਗਈਆਂ, ਲੱਖਾਂ ਦਾ ਨੁਕਸਾਨ ਹੋ ਗਿਆ, ਹੁਣ ਮੈਂ ਕਿੱਧਰ ਜਾਵਾਂ। ਦੱਸ ਦਈਏ ਕਿ ਪਿੰਡ ਵਾਸੀਆਂ ਨੇ ਦੋਸ਼ ਲਾਇਆ ਕਿ ਅਜੇ ਤੱਕ ਨਾ ਤਾਂ ਡੀਸੀ ਮੌਕੇ ਤੇ ਪਹੁੰਚਿਆ ਤੇ ਨਾ ਹੀ ਕੋਈ ਹੋਰ ਅਧਿਕਾਰੀ ਸਾਰ ਲੈਣ ਦੇ ਲਈ ਆਇਆ। ਲੋਕਾਂ ਦਾ ਰੋਸ ਹੈ ਕਿ ਸਰਕਾਰ ਤੇ ਪ੍ਰਸ਼ਾਸਨ ਨੇ ਉਹਨਾਂ ਨੂੰ ਪੂਰੇ ਤਰੀਕੇ ਨਾਲ ਅਣਡਿੱਠਾ ਕਰ ਦਿੱਤਾ ਹੈ। ਤਾਂ ਪਿੰਡ ਵਾਸੀਆਂ ਨੇ ਪੰਜਾਬ ਸਰਕਾਰ ਤੋਂ ਅਪੀਲ ਕੀਤੀ ਹੈ ਕਿ ਤੁਰੰਤ ਸਹਾਇਤਾ ਕੀਤੀ ਜਾਵੇ। ਤਾਂ ਇੱਕ ਬਿਰਧ ਕਿਸਾਨ ਦਾ ਕਹਿਣਾ ਹੈ ਕਿ ਜੇ ਸਰਕਾਰ ਹੁਣ ਸਾਡੀ ਮਦਦ ਨਾ ਕਰੇਗੀ ਤਾਂ ਅਸੀਂ ਕਰਜ਼ਿਆਂ ਹੇਠ ਦੱਬ ਕੇ ਬਰ ਤੇ ਇੱਕ ਹੋਰ ਕਿਸਾਨ ਦਾ ਇਹ ਕਹਿਣਾ ਹੈ ਕਿ ਜੇ ਹੁਣ ਵੀ ਸਰਕਾਰ ਸਾਡੀ ਮਦਦ ਨਹੀਂ ਕਰੇਗੀ ਤਾਂ ਅਸੀਂ ਤਾਂ ਕਰਜ਼ਿਆਂ ਹੇਠ ਦੱਬ ਕੇ ਬਰਬਾਦ ਹੋ ਜਾਵਾਂਗੇ।
ਆਹ ਐਵੇਂ ਜਾਣ ਕੇ ਪਾਣੀ ਹੈਗਾ ਕੋਲ ਪਕੜੇ
ਆਹੋ, ਪਾਣੀ ਕਰਾਉਣ ਡਿਆ, ਸਾਡੀਆਂ ਮਾਵਾਂ ਖੜੀਆਂ।
ਸਾਰੇ ਅਠਾਈ।
ਅਸੀਂ ਕਹਿਣਾ ਚਾਹੁੰਦੇ ਹਾਂ ਵੀ ਹੜ੍ਹ ਪੀੜਤ ਦੇ ਵਾਸਤੇ ਪਤਾ ਨਹੀਂ ਕਿੰਨੇ ਕੁ ਹਜ਼ਾਰਾਂ ਹੀ ਪਿੰਡ ਡੁੱਬ ਚੁੱਕੇ ਨੇ ਤੇ ਇੱਕ ਲੋਧੀ ਗੁੱਜਰ ਦੇ ਮੰਨ ਰਕਬਾ ਜਿਹੜਾ ਬਹੁਤ ਜ਼ਿਆਦਾ ਡੁੱਬਾ ਹੋਇਆ ਹੈ। ਇੱਕ ਲੋਧੀ ਦੇ ਪੁਲ ਦੇ ਵਿੱਚ ਕੰਧਾਂ ਕੀਤੀਆਂ ਗਈਆਂ ਨੇ, ਉਹ ਵਿੱਚੋਂ ਕੱਢੀਆਂ ਜਾਣ। ਇੱਕ ਮੰਝ ਦੇ ਅਗਲੇ ਤਾਰਾਂ ਦੇ ਲਾਗੇ ਪੁਲ ਹੈ ਜਿਹੜਾ, ਉਹਦੇ ਚੋਂ ਸੀਖਾਂ ਕੱਢੀਆਂ ਜਾਣ ਤੇ ਪਾਣੀ ਸਾਡਾ ਨਿਕਲ ਚੁੱਕੇ, ਨਹੀਂ ਤੇ ਸਾਨੂੰ ਕਣਕਾਂ ਬੀਜਣੀਆਂ ਮੁਸ਼ਕਲ ਹੋ ਗਈਆਂ ਨੇ। ਨਹੀਂ ਤੇ ਸਾਡੇ ਹਿਸਾਬ ਨਾਲ ਜਿਹੜੇ ਠੇਕੇ ਤੇ ਭਰਾਵਾਂ ਮਾਰਿਆ ਵਿਚਾਰਿਆਂ ਲਈਆਂ ਨੇ, ਉਹਨਾਂ ਨੂੰ ਵੀ ਪਰੇਸ਼ਾਨੀ ਬਹੁਤ, ਉਹਨਾਂ ਤੇ ਬਹੁਤ ਜ਼ਿਆਦਾ ਸਾਰਾ ਕਰਜ਼ੇ ਚੁੱਕ ਕੇ ਲਈਆਂ ਨੇ, ਉਹ ਹੁਣ ਕਿੱਧਰ ਜਾਣਗੇ? ਘੱਟੋ ਘੱਟ ਤੇ ਪੰਜਾਹ ਹਜ਼ਾਰ ਦੀ ਮੰਗ ਕਰਦੇ ਅਸੀਂ।
ਕੋਈ ਆਂਦੇ ਮੁਰਗੀ ਖਾਨਾ ਡੁੱਬ ਗਿਆ।
ਕੋਈ ਅਜੇ ਤੱਕ ਜਥੇਬੰਦੀ ਆਈ ਨਹੀਂ, ਨਾ ਸਰਕਾਰੀ ਅਧਿਕਾਰੀ ਆਇਆ ਹੈ।
ਕੋਈ ਵੀ ਨਹੀਂ ਇੱਥੇ ਆਇਆ, ਨਾ ਕੋਈ ਸਰਕਾਰੀ ਅਧਿਕਾਰੀ ਆਇਆ। ਜੇ ਕੋਈ ਆਉਂਦਾ ਤੇ ਉੱਥੇ ਫੋਟੋ ਲਵਾ ਕੇ ਲੋਧੀਓ ਪਾਣੀ 'ਚ ਖਲੋ ਕੇ ਵਾਪਸ ਚਲੇ ਜਾਂਦਾ। ਇੱਧਰ ਕੋਈ ਇਹਨੇ ਅਜੇ ਤੱਕ ਮੰਗ ਨਹੀਂ ਕੀਤੀ, ਕੋਈ
ਮੰਨਿਆਂ ਦੀ ਕਿਸੇ ਨੇ ਖਬਰ ਨਹੀਂ ਲਈ ਤੇ
ਆਹ ਡੀਸੀ ਸਾਹਿਬ ਤੋਂ ਮੰਗ ਕਰਦੇ, ਡੀਸੀ ਸਾਹਿਬ ਆਣ ਕੇ ਮੌਕਾ ਵੇਖਣਾ।
ਵੀ ਕਿਸੇ ਦੇ ਸਾਰ ਨਹੀਂ ਹੋਈ।
ਹਾਂ, ਡੀਸੀ ਸਾਹਿਬ ਆਵੇ, ਸਾਡੇ ਪੁਲ ਦਾ ਮੌਕਾ ਵੇਖੇ।
ਡੀਸੀ ਸਾਹਿਬ ਆਵੇ, ਆਣ ਕੇ ਮੌਕੇ ਵੇਖਣ, ਦੋਵਾਂ ਪੁਲਾਂ ਦਾ ਵੇਖ ਕੇ ਤੇ ਸਾਨੂੰ ਉਹ ਸਹੀ ਕਰਕੇ ਦੇਣ। ਉਹਦੇ
ਕਿੰਨਾ ਕੁ ਨੁਕਸਾਨ, ਕਿੰਨੇ ਏਕੜ ਜ਼ਮੀਨ ਖਰਾਬ ਹੋ ਗਈ ਤੁਹਾਡੀ?
ਸਾਡੇ ਮੰਨਿਆਂ ਦੀ ਘੱਟ ਤੋਂ ਘੱਟ ਨਹੀਂ ਤੇ ਹਜ਼ਾਰ ਏਕੜ ਹੋਊਗੀ।
ਇਹ ਤਾਂ ਹਜ਼ਾਰ।
ਕੋਈ ਬਾਗ ਵਾਲੇ ਫਲਦਾਰ ਬੂਟੇ ਵੀ ਹੈ?
ਬਾਗ ਜਿਹੜਾ ਵਾ ਰਣਜੀਤ ਸਿੰਘ ਦਾ ਬਾਗ ਆ, ਪੰਦਰਾਂ ਕਿੱਲੇ ਤੋਂ ਵੱਧ ਬਾਗ ਆ, ਜੋ ਅੱਜ ਬੇਕਾਰ ਹੋ ਰਿਹਾ, ਸੁੱਕ ਰਿਹਾ ਬੂਟੇ ਸਾਰੇ, ਦੋ ਚਾਰ ਦਿਨ ਚ ਹੀ ਸਾਰੇ ਖਤਮ ਹੋ ਜਾਣੇ ਆ।
ਪ੍ਰਸ਼ਾਸਨ ਵਾਲਾ ਕੋਈ ਨਹੀਂ ਪਹੁੰਚਿਆ ਜੀ?
ਕੋਈ ਨਹੀਂ ਜੀ ਅਜੇ ਤੱਕ ਪਹੁੰਚਿਆ, ਸਾਡੇ ਕਿਸੇ ਸਾਰ ਨਹੀਂ ਲਈ ਅਜੇ ਤੱਕ। ਨਾ ਕੋਈ ਡੀਸੀ ਸਾਹਿਬ ਇੱਥੇ ਆਇਆ, ਨਾ ਕੋਈ ਹੋਰ ਆਇਆ। ਜੇ ਆਉਂਦਾ ਕੋਈ ਐਮਐਲਏ ਆਉਂਦਾ ਤੇ ਉਹ ਫੋਟੋ ਲਵਾ ਕੇ ਵਾਪਸ ਚਲੇ ਜਾਂਦਾ। ਕਿਸੇ ਨੇ ਨਹੀਂ ਆਖਿਆ ਵੀ ਤੁਹਾਨੂੰ ਮੁਆਵਜ਼ਾ ਇਸ ਹਿਸਾਬ ਨਾਲ ਦਿੱਤਾ ਜਾਊਗਾ ਜਾਂ ਇਸ ਹਿਸਾਬ ਨਾਲ ਦਿੱਤਾ ਜਾਊਗਾ। ਕੁਛ ਨਹੀਂ ਕਿਸੇ ਨੇ ਦਿੱਤਾ ਅਜੇ ਤੱਕ।
ਠੀਕ। ਹਾਂਜੀ, ਕੀ ਨਾ ਭਾਜੀ?
ਰਣਜੀਤ ਸਿੰਘ ਜੀ।
ਕਿਹੜਾ ਪਿੰਡ ਜੀ?
ਪਿੰਡ ਮੰਜ।
ਆ ਕਿੰਨਾ ਕੁ ਤੁਹਾਡਾ ਨੁਕਸਾਨ ਹੋ ਗਿਆ?
ਇੱਥੇ ਸਾਡਾ ਕਰੋੜਾਂ ਰੁਪਈਆਂ ਦਾ ਨੁਕਸਾਨ ਹੋ ਗਿਆ। ਇੱਥੇ ਪੰਦਰਾਂ ਕਿੱਲੇ ਮੇਰਾ ਬਾਗ ਨਸ਼ਟ ਹੋ ਗਿਆ ਹੈ ਤੇ ਝੋਨੇ ਦੀ ਸਾਨੂੰ ਇੱਕ ਕਿਲੋ ਆਸ ਨਹੀਂ। ਕਿਹੜਾ ਸਾਡਾ ਕਰੋੜਾਂ ਰੁਪਈਆਂ ਦਾ ਫਸਲ ਸੀ, ਹਜ਼ਾਰਾਂ ਏਕੜ ਮੰਨਿਆਂ ਦਾ ਰਕਬਾ ਤੇ ਆਹ ਲੋਧੀ ਗੁੱਜਰ ਦਾ ਤੇ ਰਕਬਾ ਸਾਰਾ ਖਰਾਬ ਹੋ ਗਿਆ।
ਕੋਈ ਸਰਕਾਰੀ ਅਧਿਕਾਰੀ ਇੱਥੇ ਪਹੁੰਚਿਆ?
ਸਰਕਾਰੀ ਕੋਈ ਸਰਕਾਰੀ ਅਧਿਕਾਰੀ ਇੱਥੇ ਨਹੀਂ ਪਹੁੰਚਿਆ। ਉਹ ਲੋਧੀ ਵਾਲੇ ਪੁਲ ਤੋਂ ਹੀ ਮੁੜ ਜਾਂਦੇ ਨੇ। ਇੱਥੇ ਨਾ ਇਹਨਾਂ ਦਾ ਕੋਈ ਚਾਰਾ ਆਇਆ ਵਾ ਅਜੇ ਤੱਕ ਕਿਸੇ ਜਥੇਬੰਦੀ ਵੱਲੋਂ, ਨਾ ਕੋਈ ਤੂੜੀ ਆਈ ਆ। ਇਹ ਬੜੇ ਮੰਗ ਮੰਗ ਕੇ ਪਾਉਣ ਡਏ ਆ। ਪਿੰਡ ਇਹਨਾਂ ਦਾ ਜ਼ਰੂਰ ਉੱਚੇ ਥਾਂ ਹੈ। ਉਹਨਾਂ ਤੂੜੀਆਂ ਵੀ ਇੱਧਰ ਰੱਖੀਆਂ ਸੀ, ਚਾਰਾ ਵੀ ਇੱਧਰ ਸੀ, ਕਿੱਥੋਂ ਵੱਢ ਕੇ ਖੜਦੇ ਸੀ। ਇਹਨਾਂ ਦਾ ਕੁਛ ਨਹੀਂ ਰਿਹਾ ਤੇ ਨਾ ਇੱਥੇ ਕੋਈ ਅਧਿਕਾਰੀ ਆਉਣ ਡਿਆ ਏ।
ਕੀ ਮੰਗ ਕਰਦੇ ਤੁਸੀਂ ਪ੍ਰਸ਼ਾਸਨ ਤੋਂ?
ਆਈਆਂ ਨੇ ਸਾਨੂੰ ਮੁਆਵਜ਼ਾ ਦਿੱਤਾ ਜਾਵੇ, ਸਾਨੂੰ ਇੱਕ ਪੈਸੇ ਦੀ ਵੀ ਨਹੀਂ। ਜੇ ਚਾਹੋ ਤਾਰਾਂ ਦੇ ਵਿੱਚੋਂ ਤਾਰਾਂ ਨਾ ਕੱਢੀਆਂ ਗਈਆਂ ਸੀਖਾਂ ਤੇ ਅਸੀਂ ਕਣਕ ਵੀ ਨਹੀਂ ਇੱਥੇ ਬੀਜ ਸਕਦੇ।
ਇਹ ਪਾਣੀ ਇਹ ਬੰਦ ਹੋਇਆ ਕਿ ਉਦਾਂ ਹੀ ਵਗਣ ਦਿਆ ਜੀ?
ਪਾਣੀ ਉਸੇ ਤਰ੍ਹਾਂ ਹੀ ਵਗਣ ਡਿਆ। ਵੇਖੋ ਕੀ ਹਾਲਤ ਹੋ ਗਈ ਆ, ਪਾਣੀ ਮੁਸ਼ਕ ਗਿਆ ਵਾ।
ਖਲੋ ਗਿਆ ਕਿ ਵਗਣ ਕਦਾ ਡਿਆ।
ਹਾਂ,
ਇਹ ਕਿੰਨੇ ਚਿਰ ਹੋ ਗਿਆ ਪਾਣੀ ਜਦੋਂ ਦਾ ਹੜ੍ਹ ਆ, ਜਦੋਂ ਉਦੋਂ ਦਾ ਪਾਣੀ ਆ?
ਉਧਰ ਪਾਣੀ ਪਹਿਲਾਂ ਸਾਨੂੰ ਪਾਕਿਸਤਾਨ ਵੱਲੋਂ ਪਾਣੀ ਦਰਿਆ ਮੁੜਦਾ ਪਛਾਂ, ਰਾਵੀ ਦਰਿਆ ਪਛਾਂ ਮੁੜਦਾ। ਉਧਰ ਪਾਣੀ ਇਦੋਂ ਅਜੇ ਅੱਠ ਫੁੱਟ ਜ਼ਿਆਦਾ ਸੀ। ਹੁਣ ਰਾਵੀ ਪਛਾਂ ਮੁੜਿਆ ਤੇ ਪਿੱਛੋਂ ਅੱਜ ਨਾਲੇ ਵੱਲੋਂ ਪਾਣੀ ਆਉਣਾ ਸ਼ੁਰੂ ਹੋ ਗਿਆ ਏ। ਇਹ ਇੱਥੇ ਆਣ ਕੇ ਪਾਣੀ ਖਲੋ ਗਿਆ ਏ, ਪਾਣੀ ਅੱਗੋਂ ਲੱਥਦਾ ਨਹੀਂਗਾ। ਇਹ ਨਾ ਆਸ ਹੀ ਲੱਥਣ ਦੀ।
ਕੀ ਸ- ਸਰਕਾਰ ਤੋਂ ਕੀ ਆਸ ਰੱਖੀ ਤੁਸੀਂ?
ਸਰਕਾਰ ਤੋਂ ਹੀ ਨੇ ਸਾਨੂੰ ਵੱਧ ਤੋਂ ਵੱਧ ਮੁਆਵਜ਼ਾ ਦੇਣ, ਸਾਡੇ ਮਾਲ ਡੰਗਰ ਦਾ ਚਾਰਾ ਘੱਲਣ, ਤੂੜੀ ਘੱਲਣ ਕੇ। ਗਰੀਬ ਕਈਆਂ ਲੋਕ ਇੱਕ ਕਿਲੋ ਦੀ ਵੀ ਨਹੀਂ ਆਸ ਹੈਗੀ ਕਿਸੇ ਨੂੰ ਇੱਥੇ। ਇਹ ਇਲਾਕੇ 'ਚ ਨਾ, ਮੰਨਿਆਂ ਦੇ ਇਲਾਕੇ 'ਚ ਕਿਲੋ ਦੀ ਵੀ ਨਹੀਂ ਆਸ ਹੈਗੀ।
ਇਹ ਪੈਲੀਆਂ ਕੋਈ ਠੇਕੇ ਤੇ ਲਈਆਂ ਆ?
ਠੇਕੇ ਦੇ ਸੱਤਰ ਸੱਤਰ ਹਜ਼ਾਰ ਨੂੰ ਠੇਕੇ ਤੇ ਲਈਆਂ ਨੇ ਤੇ ਕਿੱਥੋਂ ਠੇਕਾ ਭਰਨਗੇ? ਕਰਜ਼ਾ ਚੁੱਕ ਕੇ ਨਾ ਠੇਕਾ ਦਿੱਤਾ ਏ।
ਠੀਕ ਹੈ।
ਵੀਰ ਜੀ, ਆਪਾਂ ਨਾ ਇੱਥੇ ਫ੍ਰੀ ਰੇਂਜ ਪੋਲਟਰੀ ਫਾਰਮ ਖੋਲਿਆ ਸੀਗਾ ਤਿੰਨ ਹਜ਼ਾਰ ਮੁਰਗੀ ਦਾ, ਤੇ ਆਪਾਂ ਬਾਗ ਦੇ ਵਿੱਚ ਉਹਨਾਂ ਨੂੰ ਰੱਖਿਆ ਸੀਗਾ। ਤੇ ਜਿਸ ਰਾਤ ਪਾਣੀ ਆਇਆ ਤੇ ਉਸ ਰਾਤ ਮਤਲਬ ਭੱਜ ਭਜਾ ਕੇ ਆਪਾਂ ਜਿਹੜੇ ਤਿੰਨ ਸੌ ਬਰਡ ਬਚਾ ਸਕੇ ਆ, ਤੇ ਬਾਕੀ ਸਾਰੇ ਕੁਝ ਮਰ ਗਏ ਤੇ ਕੁਝ ਗਾਂਹ ਦੇ ਗਾਂਹ ਅੱਗੇ ਰੁੜ ਗਏ, ਕਿਉਂਕਿ ਫ੍ਰੀ ਫ੍ਰੀ ਰੇਂਜ ਸੀਗੇ ਤੇ ਖੁੱਲੇ ਰਹਿੰਦੇ ਸੀਗੇ। ਤੇ ਉਸ ਤੋਂ ਬਾਅਦ 'ਚ ਸਾਡਾ ਬਾਗ ਵੀ ਸੁੱਕ ਰਿਹਾ ਜੀ। ਵੇਖੋ, ਆਹ ਸੰਤਰਿਆਂ ਦੇ ਬੂਟੇ ਹਨ ਇੱਧਰ, ਤੇ ਨਾਖਾਂ ਦੇ ਬੂਟਿਆਂ ਦੀ ਵੀ ਕੋਈ ਆਸ ਨਹੀਂ ਹੈਗੀ, ਸੰਤਰੇ ਤੇ ਸੁੱਕ ਹੀ ਚੱਲੇ ਹਨ। ਤੇ ਤੇ ਇਹਦੇ ਲਈ ਸਾਨੂੰ ਬਾਗ ਦਾ ਵੱਧ ਤੋਂ ਵੱਧ ਮੁਆਵਜ਼ਾ ਦਿੱਤਾ ਜਾਵੇ ਜੀ।
ਇੱਕ ਸਾਡੇ ਬੋਰ ਸੀ, ਹਰ ਇੱਕ ਦਾ ਬੋਰ ਸੀ, ਦਰਜੇ ਸਮਰਸੀਬਲ ਬੋਰ ਸੀ ਤੇ ਉਹਨਾਂ ਦੇ ਕਿਸੇ ਦਾ ਮੂੰਹ ਨਹੀਂ ਬੰਦ ਹੋ ਸਕਿਆ ਕਿਸੇ ਕੋਲੋਂ। ਉਹ ਸਾਰੇ ਗਾਰ ਪੈ ਕੇ ਤੇ ਸਾਰੇ ਬੰਦ ਹੋ ਚੁੱਕੇ ਆ। ਸਾਨੂੰ ਉਹਨਾਂ ਦਾ ਵੀ ਮੁਆਵਜ਼ਾ ਦਿੱਤਾ ਜਾਵੇ।
ਪਤਾ ਨਹੀਂ ਚੱਲਣੇ ਕਿ ਨਹੀਂ ਚੱਲਣੇ।
ਉਹ ਪਤਾ ਨਹੀਂ ਚੱਲਣੇ ਕਿ ਨਹੀਂ ਚੱਲਣੇ।
ਕਿੰਨੇ ਏਕੜ ਬਾਗ ਲਾਇਆ ਜਿਹੜਾ ਤੁਸੀਂ?
ਅਸੀਂ ਪੰਦਰਾਂ ਏਕੜ ਬਾਗ ਲਗਾਇਆ ਸੀ।
ਬਾਗ ਪੰਦਰਾਂ ਏਕੜ ਜੀ।
ਕਿਹੜਾ ਬਾਗ ਸੀ?
ਨਾਸ਼ਪਤੀ ਦਾ ਸੀਗਾ ਤੇ ਵਿੱਚ ਅਮਰੂਦ ਵੀ ਲਾਇਆ ਸੀ ਤੇ ਸੰਤਰੇ ਵੀ ਲਗਾਏ ਸਨ, ਤੇ ਅਮਰੂਦਾਂ ਦਾ ਸਾਡਾ ਫਲ ਲੱਗਾ ਸੀ, ਪੰਜ ਲੱਖ ਦਾ ਅਸੀਂ ਅਮਰੂਦ ਵੇਚਿਆ ਸੀਗਾ, ਤੇ ਪਰ ਸਾਰੇ ਦੇ ਸਾਰੇ ਅਮਰੂਦ ਉੱਪਰ ਹੀ ਗਲ ਗਏ ਹਨ ਪਾਣੀ ਆਉਣ ਤੋਂ ਬਾਅਦ ਵਿੱਚ।
ਉੱਥੇ ਗਲਿਆਂ ਦੀ ਫੋਟੋ ਲੱਥ ਸਕਦੀ, ਪਰ ਤੁਸੀਂ ਉੱਥੇ ਜਾਣਾ ਨਹੀਂਗਾ।
ਅਮਰੂਦ ਗਲ ਚੁੱਕੇ ਹਨ ਜੀ ਅੱਗੇ ਤੇ।
ਜਾਂ ਫੋਟੋ ਲਾ ਕੇ ਤੁਹਾਨੂੰ ਪਾ ਦਿੰਦੇ ਆ, ਜਿਹੜੇ ਕਿਹੜੇ ਗਲੇ ਆ ਨਾ, ਉਹ ਫੋਟੋ ਆਪ ਲਾ ਕੇ ਪਾ ਦਿੰਦੇ ਇਹਨਾਂ ਨੂੰ।
ਤੁਸੀਂ ਆਪ ਲਿਓ। ਖਿੱਚੀ ਮੈਂ ਫੋਟੋ ਖਿੱਚੀ ਖਿੱਚੀ ਹਾਂ, ਵੀਡੀਓ ਬਣਾ ਲਿਓ ਉਹਨਾਂ ਦੀ।